ਲੋ ਜੀ, ਆ ਗਏ ਆ ਨਵੀਂ ਵੀਡੀਓ ਲੈ ਕੇ। ਤੇ ਅੱਜ ਪਿੰਡ ਮਹਿਤਪੁਰ 19 ਤਰੀਕ, ਅੱਜ ਤੋਂ ਪਿੰਡ ਦਾ ਪ੍ਰੋਗਰਾਮ ਸ਼ੁਰੂ। shinj mela, ਬਹੁਤ ਭਾਰੀ ਛਿੰਝ ਹੋਣੀ ਆ, ਬਹੁਤ ਵੱਡੀ ਛਿੰਝ ਆ। ਤਕਰੀਬਨ ਘੱਟੋ ਘੱਟ ਵੀ 40-45 ਲੱਖ ਰੁਪਏ ਤੱਕ ਦੀ ਛਿੰਝ ਹੋਣੀ ਆ।
ਇਹ ਤਾਂ ਬੰਦੇ ਨਾ ਫੋਨਾਂ ਦੇ ਵਾਲੇ ਲੱਗ ਜਾਂਦੇ ਆ ਉਹਨਾਂ ਨੂੰ।
ਆਇਆ ਜੀ, ਆਹ ਬੰਦੇ ਨੇ ਕੰਮ ਤਾਂ ਕੋਈ ਨਹੀਂ ਕਰਨਾ ਹੁੰਦਾ, ਸਲਾਹ ਦੇਣੀ ਹੁੰਦੀ ਨੇ ਪੁੱਠੀਆਂ ਵੀ ਨਾ ਕੰਮ ਕਰੇ ਨਾ ਕਿਸੇ ਨੂੰ ਕਰਨ ਦੇਵੇ। ਨੂੰ ਸਵੇਰ ਦੇ ਗਈ ਇਹਨੇ ਘਾਹ ਵੱਢ ਲਾ, ਘਾਹ ਵੱਢ ਲਾ, ਹੁਣ ਮਸ਼ੀਨ ਆਈ, ਹੁਣ ਵੱਢਣ ਲੱਗੇ ਆ। ਸਵੇਰ ਦੇ ਅੱਧੀ ਸਾਰਤਾ ਇਹਨੇ, ਇੱਕ ਮਸ਼ੀਨ ਇੱਧਰ ਕਰਤੀ ਤਿਆਰ। ਮੁੰਡੇ ਨਾੜਾਂ ਸਾਰੀਆਂ ਬਾਹਰ ਆਉਣ ਵਾਲੀਆਂ ਆ, ਜ਼ੋਰ ਜ਼ਿਆਦਾ ਲਾਤਾ। ਮਗਰ ਮਗਰ ਘਾਹ ਚੱਕਣਾ ਵੀ ਇਹ ਕਾਲਾ ਵੱਢਣਾ ਨਹੀਂ ਹੈਗਾ ਇਹ।
ਇਹਨੇ ਮੋਰੇ ਨਾਲ ਤੇ ਥੋੜੇ ਨੇ ਇਹ ਬੂਟੇ ਲਏ ਵਾ।
ਬੱਦਲ ਨਜ਼ਾਰਾ ਮੀਂਹ ਦਾ, ਮੀਂਹ ਆ ਗਿਆ, ਗੱਲਬਾਤ ਬਣ ਜਾਣੀ ਫਿਰ ਤਾਂ, ਮੌਸਮ ਠੰਡਾ ਹੋ ਜਾਣਾ। ਇਹ ਲਾਈਟ ਚਲ ਗਈ।
ਖੜਾ ਹੋ ਜਾ ਨਾ, ਟੈਂਟ ਸਾਡਾ ਟੈਂਟ ਵਾਲਾ ਇੱਥੇ ਮੁੰਡਾ।
ਟੈਂਟ ਵਾਲਾ ਜੀ ਇੱਥੇ ਹੀ ਆ।
ਆ ਤਾਂ ਮਸਤੀ ਪਈ ਆ।
ਮੀਂਹ ਦਾ ਲੈਣ ਦੋ।
ਕਹਿੰਦਾ ਮਸਤੀ ਪਈ ਆ।
ਅਰੇ ਮੌਸਮ ਹੋ ਗਿਆ ਮੀਂਹ ਵਾਲਾ, ਦੇਖੋ ਉਧਰ।
ਆ ਮੀਂਹ
ਬੱਦਲ ਹੋ ਗਿਆ ਪੂਰਾ, ਹੁਣ ਤਾਂ ਮੀਂਹ ਚਾਹੀਦਾ ਆ। ਹੋ ਗਿਆ ਬੰਦੇ ਦਾ ਚਾਹ ਟਾਈਮ।
ਬਸ ਬਸ, ਆ ਬਹੁਤ ਮੱਠੀਆਂ।
ਬਹੁਤ।
ਮੱਠੀਆਂ ਰੱਖ ਦੇ।
ਹੋਰ ਵੀ ਆਣੇ ਯਾਰ ਸਾਰੇ।
ਫਿਰ ਰੱਖ ਲਾ ਦੋ ਚਾਰ ਹੋਰ ਰੱਖ ਲਾ ਪੀਸ ਵਿੱਚ।
ਚਾਹ ਪਾਈ ਨਾ।
ਮੋਨੀ ਬਾਬਾ ਕਹਿੰਦਾ ਡੱਬਾ ਸਾਰਾ ਰੱਖ ਦੇ। ਅੱਬੇ ਡੱਬਾ ਖਾ ਲੂ ਸਾਰਾ ਫਿਰ।
ਉਹ ਚਾਹ ਲਿਆਓ ਬਈ।
ਚਾਹ ਦੇ।
ਖਾਣਾ ਨਹੀਂ ਬਾਹਰ ਫਸਣਾ ਪਤਾ ਕਿ ਨਹੀਂ। ਅਮਨ
ਚਾਹ ਲਿਆ ਯਾਰ ਪਾਣੀ।
ਚੱਲਦਾ ਉਧਰ ਤੇਰਾ।
ਲਓ ਜੀ, ਜੰਨੂ ਉਧਰ ਘਾਹ ਵੱਢ ਹੁੰਦਾ, ਉਹਨੂੰ ਇੱਥੇ ਕੱਢਦੇ ਬਾਂਸ। ਬਾਂਸ ਕੱਢ ਕੇ ਉਧਰ ਕੱਢਾਂਗੇ ਤੇ ਬਣੀਆਂ ਲੜੀਆਂ ਉੱਪਰ ਤਾਰ। ਛਿੰਝ ਦੀ ਤਿਆਰੀ ਜੋਰਾਂ ਸ਼ੋਰਾਂ ਤੇ। ਅੱਜ ਤੋਂ ਲੰਗਰ ਸ਼ੁਰੂ ਇੱਥੇ, ਅੱਜ ਤੋਂ ਲੈ ਕੇ 29 ਤਰੀਕ ਤੱਕ ਡੇਲੀ ਲੰਗਰ।
ਘਰ ਦਾ ਕੰਮ ਹੋਇਆ ਪੂਰਾ, ਲੱਗੇ ਮੁੰਡੇ ਹੁਣ ਬਾਂਸ ਬੰਨਣ ਤੇ ਲਾਣੀਆਂ ਲੜੀਆਂ ਇੱਥੋਂ ਅੱਜ। ਲੜੀਆਂ ਤਾਂ ਮੈਂ ਕਹਿੰਦਾ ਬਾਬੇ ਸਵੇਰ ਦੀ ਲੱਗਦੀਆਂ ਆਪਣੀਆਂ, 7 ਵਜੇ ਲੜੀਆਂ ਲੱਗਦੀਆਂ ਆ, ਸ਼ਾਮ ਦੇ 7 ਵਜ ਚੱਲੇ, 5 ਵਜ ਗਏ ਸ਼ਾਮ ਦੇ।
ਹਾਂਜੀ, ਬਾਹਰ ਉਧਰ ਨੂੰ ਗਏ, ਉੱਪਰ ਨੂੰ ਗਏ। ਗੱਡੀ ਗੁੱਡੀ ਨਹੀਂ ਆਣੀ, ਮੈਂ ਥੱਪੜ ਮਾਰਦਾ ਉਹਨੂੰ ਜਿਹੜਾ ਹੋਇਆ। ਉਹ ਬਾਂਸ ਬੜਾ ਨਾਲੇ ਬੰਦ ਨਾ ਯਾਰ।
ਬਾ ਪਹਿਲਾਂ ਨਾਗ ਵਾਲਾ ਮਾਰ ਲੈਣਾ ਨੂੰ,
ਨਾ ਨਾਗ ਨੂੰ ਗਵਾ ਕੋਈ ਨਹੀਂ।
ਮੈਂ ਲਾ ਨਾਗ ਵਾਲਾ ਮਾਰਨੇ ਨਹੀਂ ਆਉਂਦਾ ਹੁਣ।
ਮੈਨੂੰ ਕਹਾਂ ਲੋ ਬਾਜੀ।
ਇਹਨੂੰ ਬੰਨਿਆ ਨਹੀਂ ਹਲੇ, ਬੰਨਣਾ ਇਹਨੂੰ ਵੀ। ਮੰਨਿਆ ਦੇ ਕੋਈ ਰਾਏ, ਸਹੀ ਆ ਕੰਮ, ਸਹੀ ਹੁੰਦਾ ਆ ਹੈ, ਬਰਾਬਰ ਵਾ, ਲੈਵਲ ਆ ਪੂਰਾ। ਚੱਲ ਮੰਨਣੇ ਕਰਤਾ ਪਾਸ, ਕਹਿੰਦਾ ਲੈਵਲ ਆ ਪੂਰਾ ਸੀ।
ਮੈਂ ਤਾਂ ਬੰਨੇ ਨਾ ਤਾਨਾ ਬੰਦ।
ਉਹ ਗੱਲ ਬਣੀ ਨਹੀਂ ਗਈ, ਇੱਕੋ ਗੱਠ ਨਹੀਂ ਬੰਨ ਹੋਈ ਹੈਗੀ। ਦੱਸ ਕਿਆ ਹਲੇ ਮੁੰਡੇ ਨੇ ਜਾਣਾ ਯੂਰਪ ਨੂੰ, ਕਹਿੰਦੇ ਕੱਦੂ ਚੱਕਣੇ 35-35 ਕਿੱਲੋ ਵਾਲੇ।
ਕੱਦੂ ਚੱਕਣਾ ਆ।
ਉਹਦਾ ਹੀ ਲਫਾਫੇ ਨੂੰ ਇਕੱਠਾ ਮਾਰਦਾ ਉੱਥੇ ਜਾ ਕੇ।
ਨਾ ਭਰਾ, ਮੈਂ ਗੱਠੇ ਨਹੀਂ ਬਾਜੀ।
ਭੀਰੀ ਬਣਾ ਦੇ ਭੰਬੀਰੀ ਆ ਦੇ।
ਮੈਂ ਖੁਦ ਜਾਊਂਗਾ ਭਰਾ।
ਹੈ ਹੈ ਬੱਬਾ ਬਣਦਾ ਇਹ ਬਣ ਗਿਆ ਚੱਕੀ ਪੂਰਾ।
ਉਹ ਲੈ ਸਿੱਧਾ ਫੜਾ ਪੁੱਤਰ ਹੁਣ।
ਲਿਆ ਵੇ ਹੁਣ।
ਆ ਲਿਆ, ਆ ਲੈ ਜਾ ਪਿੱਛੇ ਨੂੰ, ਆ ਖਿੱਚ ਲੈ ਪਿੱਛੇ ਨੂੰ ਪਹਿਲਾਂ, ਲੈ ਜਾ ਪਿੱਛੇ ਨੂੰ ਲੁੱਟੀ
ਲਿਆ ਖੋਲੀ ਹੋਰ ਕਿੰਨੀਆਂ ਹੋ ਗਈਆਂ? ਤਿੰਨ।
ਤਿੰਨ ਹੋਈਆਂ ਵਾਲੇ
ਪਾ ਕੱਢ ਪੁੱਤ ਬਾਹਰ ਲੁੱਟਾ ਜਾ ਆ ਇਕੱਠਾ ਕੱਢ ਨੂੰ। ਮਾਮਾ ਇਹ ਪਹਿਲੀ ਵੱਜੀ ਆ।
ਹੋ ਜ਼ਿਆਦਾ। ਅਸੀਂ ਲਿਆ ਆਪਣਾ ਕੰਮ ਵੰਡ, ਅਸੀਂ ਬਣਨੀਆਂ ਮੂਹਰੇ ਦੋਣਾ, ਪਿਛਲੇ ਲਾਉਗੇ ਲੜੀਆਂ ਬੰਨੂਗੇ।
2 ਘੰਟੇ ਲੱਗਣ
ਆ ਦੇ ਆ ਬੰਦੇ ਸਾਡੇ ਨੇ ਰੱਸੀ ਦੇ ਉੱਪਰ ਪਾਤੀ, ਨਾਲ ਲੜੀਆਂ ਬੰਨੀਆਂ ਨਹੀਂ ਗਈਆਂ।
ਦਵਾ ਜਾ ਕੇ ਮੂੰਹ ਆ ਸੋਹਣੀ
ਲਓ ਜੀ, ਲੜੀਆਂ ਦਾ ਤੱਕ ਬੰਨਤੀਆਂ।
ਜਿਹੜਾ
ਹੁਣ ਆ ਗਿਆ ਬਾਬਿਆਂ ਦਾ ਸੁਨੇਹਾ, ਕਹਿੰਦੇ ਆ ਜਾਓ, ਬਾਕੀ ਪਾਵਾਂਗੇ ਕੱਲ੍ਹ ਨੂੰ। ਲਾਈਟਾਂ ਲੂਟਾਂ ਵੀ ਚਲਾਤੀਆਂ ਹੁਣ ਤਾਂ ਭਾਈ।
ਉਹ ਵੀ ਬਲੌਗ ਪੈ ਗਿਆ ਤੇ ਰਾਤ ਨੂੰ ਬਿਸਤਰੋ ਇਹ ਭੈਣ ਚਾਰ ਦੇ ਐ ਕਰੀਏ ਐ।
ਹੁਣ ਰਾਤ ਦੇ ਲੰਗਰ ਦੀ ਕਰਦੇ ਤਿਆਰੀ। ਅੱਜ ਰਾਤ ਦਾ ਹੈਗਾ ਆ ਚਾਹ ਬੂੰਦੀ ਭੁਜੀਆ, ਬਨਾਨਾ ਭੁਜੀਆ ਸੋਰੀ। ਤੇ ਅੱਜ ਤੋਂ ਲੈ ਕੇ ਡੇਲੀ 9 ਦਿਨ 10 ਦਿਨ ਲੰਗਰ ਹੀ ਚੱਲਣਾ ਹੈ ਲਗਾਤਾਰ। ਚੱਲਦੇ ਆ ਮਾੜੀ ਤੇ ਬਾਬਾ ਜੀ ਕਹਿੰਦੇ ਆ। ਤੇ ਸੰਗਤ ਵੀ ਆਉਣੀ ਸ਼ੁਰੂ ਹੋ ਗਈ, ਨਾਲੇ ਹੁਣ ਅਰਦਾਸ ਕਰਕੇ ਲੰਗਰ ਦੀ ਤਿਆਰੀ ਸ਼ੁਰੂ। ਮੁੰਡੇ ਸੇਵਾਦਾਰ ਜੋੜਿਆਂ ਵਾਲੇ
ਪੱਖਾ ਲਾਣਾ ਤੇ ਯਾਰ, ਪੱਖੇ ਕਿੱਥੇ ਗਏ?
ਪੱਖੇ ਦਾ ਕਰਾ ਦਿੰਦੇ ਉਹਨਾਂ ਨੇ।
ਬੋੜਾ ਪਿਆ ਇੱਧਰ।
ਇਧਰ ਵੀ ਤਿਆਰੀ ਹੋ ਗਈ ਪੂਰੀ ਸ਼ਾਮ ਦੇ ਲੰਗਰ ਦੀ।
ਰੋਲ ਵਾਲੇ ਨਵੇਂ ਹੈ ਨਹੀਂ ਕੋਈ ਵੀ, ਉਹ ਹਾਲੇ ਦੇਣੀ ਨਹੀਂ, ਪੱਟੀ ਨਹੀਂ ਦੇਣੀ ਕਿਸੇ ਨੂੰ।
ਦੇਤੀਆਂ ਉਹਨਾਂ ਨੇ।
ਲਓ ਜੀ, ਹੋ ਗਈ ਲੰਗਰ ਦੀ ਸਮਾਪਤੀ ਤੇ ਹੁਣ ਦੇਖਦੇ ਆ ਰਾਤ ਨੂੰ ਜੇ ਸ਼ਾਮ ਦਾ ਕੋਈ ਕੰਮ ਹੋਇਆ, ਡੈਕੋਰੇਸ਼ਨ ਦਾ ਕੰਮ ਹੋਇਆ ਜਾਂ ਕੋਈ ਹੋਰ ਕੰਮ ਹੋਇਆ। ਭਾਂਡੇ ਭੁੰਡੇ ਚੱਕ ਕੇ, ਮੈਟ ਮੂਟ ਇਕੱਠੇ ਕਰਕੇ ਰੱਖਦੇ ਅੰਦਰ ਮੀਂਹ ਮੂੰਹ ਤੋਂ। ਮੁੰਡੇ ਵੀ ਸਾਰੇ ਹੋ ਗਏ ਵਿਹਲੇ, ਸੇਵਾਦਾਰ ਆਪਣੇ ਹੋ ਗਏ ਵਿਹਲੇ, ਬੈਠ ਗਏ। ਦੇਖਦੇ ਜੇ ਹੁਣ ਕੋਈ ਕੰਮ ਕੋਈ ਹੋਇਆ ਰਾਤ ਦਾ ਜਾਂ ਕੋਈ ਸਜਾਵਟ ਕਰਨੀ, ਡੈਕੋਰੇਸ਼ਨ ਕਰਨੀ ਹੈ, ਨਹੀਂ ਤਾਂ ਫਿਰ ਚੱਲਦੇ ਘਰ ਨੂੰ ਤੇ ਸਵੇਰ ਨੂੰ ਫਿਰ ਆਉਂਦੇ ਆ। ਲੰਗਰ ਛਕ ਕੇ ਹੋ ਗਏ ਵਿਹਲੇ ਤੇ ਹੁਣ ਮੱਥਾ ਟੇਕ ਕੇ ਚੱਲਦੇ ਆ ਘਰ ਨੂੰ। ਬਾਕੀ ਜੋ ਵੀ ਤਿਆਰੀ ਆ ਹੁਣ ਕੱਲ੍ਹ ਨੂੰ ਕਰਾਂਗੇ ਤੇ ਮਿਲਦੇ ਆ ਕੱਲ੍ਹ ਨੂੰ ਸਵੇਰ ਨੂੰ ਅਗਲੀ ਵੀਡੀਓ 'ਚ। ਜੈ ਗੁੱਗਾ ਜ਼ਾਹਿਰ ਪੀਰ ਜੀ, ਵਾਹਿਗੁਰੂ ਮਿਹਰ ਕਰੇ। ਤੇ ਬਾਹਰਲਾ ਵੀ ਦਿਖਾ ਦਈਏ, ਬਾਹਰ ਵੀ ਸੇਵਾਦਾਰ ਰੋਟੀ ਖਾ ਕੇ ਆਪਣਾ ਜੋ ਵੀ ਕੰਮ ਕੁੰਮ ਨਿਬੇੜ ਕੇ ਹੋ ਗਏ ਸਾਰੇ ਵਿਹਲੇ, ਚੱਲੇ ਆ ਸਾਰੇ ਘਰ ਨੂੰ।